ਮਿਤੀ 12 ਨਵੰਬਰ ਨੂੰ ਇੱਕ ਇਨਸੀਡੈਂਟ ਹੋਇਆ ਸੀਗਾ ਧੋਬਿਆਣਾ ਬਸਤੀ ਦੇ ਵਿੱਚ ਜਿਸ ਦੇ ਵਿੱਚ ਜਤਿੰਦਰ ਅਤੇ ਤਰਮਿੰਦਰ ਨਾਮ ਦੇ ਦੋ ਸਕੇ ਭਰਾ ਸੀਗੇ ਜਿਹੜੇ ਆਪਣੇ ਕੰਮ ਤੋਂ ਵਾਪਸ ਜਦੋਂ ਆ ਰਹੇ ਸੀਗੇ ਤਾਂ ਕੁਝ ਬਦਮਾਸ਼ਾਂ ਨੇ ਉਹਨਾਂ ਨੂੰ ਘੇਰ ਕੇ ਉਹਨਾਂ ਦੀ ਸੱਟਾਂ ਮਾਰੀਆਂ ਸੀਗੀਆਂ ਤੇ ਉਸ ਦੇ ਵਿੱਚ ਇੱਕ ਜਤਿੰਦਰ ਜਿਹੜਾ ਸੀਗਾ ਉਸ ਦਾ ਮੌਕੇ ਤੇ ਉੱਪਰ ਕਤਲ ਕਰ ਦਿੱਤਾ ਸੀਗਾ ਸੋ ਇਸ ਸਬੰਧ ਦੇ ਵਿੱਚ ਅਸੀਂ ਥਾਣਾ ਸਿਵਲ ਲਾਈਨ ਦੇ ਵਿੱਚ ਮਕਦਮਾ ਨੰਬਰ 325 ਅੰਡਰ ਸੈਕਸ਼ਨ ਮਰਡਰ ਐਂਡ ਅਟੈਂਪਟ ਟੂ ਮਰਡਰ ਦੇ ਜਿਹੜੀ ਧਰਾਵਾਂ ਦੇ ਤਹਿਤ ਮਕਦਮਾ ਦਰਜ ਰਜਿਸਟਰ ਕੀਤਾ ਸੀਗਾ ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਦੋਸ਼ੀ ਸੀਗੇ ਬਾਈ ਨੇਮ ਮਕਦਮਾ ਦਰਜ ਕੀਤਾ ਗਿਆ ਸੀ ਜਿਸ ਦੇ ਵਿੱਚ ਵਿਸਕੀ ਚੋਚੋ ਨੂਰ ਗੁਰਮਨ ਅਤੇ ਇੱਕ ਪ੍ਰਿੰਸ ਜਿਹੜਾ ਸੀਗਾ ਉਸ ਦੇ ਵਿੱਚ ਦੋਸ਼ੀ ਸੀਗੇ ਸੋ ਜਿਹੜਾ ਜਤਿੰਦਰ ਦੇ ਨਾਲ ਉਸ ਦਾ ਜਿਹੜਾ ਸਾਕਾ ਪ੍ਰਾ ਧਰਮਿੰਦਰ ਸੀਗਾ ਉਹ ਆਦੇਸ਼ ਹਸਪੀਟਲ ਦੇ ਵਿੱਚ ਦਰਾਨੇ ਇਲਾਜ ਜਿਹੜਾ ਸੀਗਾ 19 ਤਰੀਕ ਨੂੰ ਉਸ ਦੀ ਵੀ ਮੌਤ ਹੋ ਗਈ ਸੀਗੀ ਸੋ ਬੇਸਿਕਲੀ ਇਸ ਦੇ ਵਿੱਚ ਦੋ ਮਰਡਰ ਜਿਹੜੇ ਹੋਏ ਸੀਗੇ ਸਕੇ ਬਰਾੜ ਜਿਹੜੇ ਸੀਗੇ ਜਿਨ੍ਹਾਂ ਦਾ ਕਤਲ ਕੀਤਾ ਗਿਆ ਸੀਗਾ ਸੋ ਇਸ ਇਨਵੈਸਟੀਗੇਸ਼ਨ ਦੇ ਵਿੱਚ ਡੀਐਸਪੀ ਸਿਟੀ 2 ਸਰਵਜੀਤ ਸਿੰਘ ਬਰਾੜ ਤੇ ਉਸ ਦੇ ਨਾਲ ਐਸਐਚਓ ਸਿਵਲ ਲਾਈਨ ਹਰਜੀਵਨ ਸਿੰਘ ਜੀ ਤੇ ਨਾਲ ਜਿਹੜੀ ਸੀਆਈਏ 1 ਦੀ ਟੀਮ ਇੰਸਪੈਕਟਰ ਕੁਲਦੀਪ ਸਿੰਘ ਦੀ ਟੀਮਾਂ ਵਕ ਵਕ ਬਣਾਈਆਂ ਗਈਆਂ ਸੀਗੀਆਂ ਕਿਉਂਕਿ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਇਸ ਡਬਲ ਮਰਡਰ ਦੀ ਜਿਹੜੀ ਇਨਸੀਡੈਂਸੀ ਉਹਨੂੰ ਬੜੀ ਗੰਭੀਰਤਾ ਨਾਲ ਲੈ ਕੇ ਆਏ ਸੀਗਾ ਤੇ ਵਕ ਵਕ ਟੀਮਾਂ ਬਣਾਉਂਦੇ ਹੋਏ ਅਸੀਂ ਇਸ ਦੇ ਵਿੱਚ ਰੇਡਿੰਗ ਪਾਰਟੀ ਜਿਹੜੀ ਵੱਖ-ਵੱਖ ਰਾਜਾਂ ਦੇ ਵਿੱਚ ਅਸੀਂ ਰੇਡ ਕੀਤੀਆਂ ਸੀ ਕਿ ਜਿਸ ਦੇ ਵਿੱਚ ਅਸੀਂ ਪੰਜਾਬ ਦੇ ਨਾਲ ਹਰਿਆਣਾ ਦਿੱਲੀ ਅਤੇ ਉੱਤਰਾੰਚਲ ਅਤੇ ਹੋਰ ਸਟੇਟਾਂ ਦੇ ਵਿੱਚ ਵੀ ਰੇਡਸ ਕੀਤੀਆਂ ਸੀਗੀਆਂ ਸੋ ਇਸ ਦੇ ਵਿੱਚ ਅਸੀਂ ਜਿਹੜੇ ਦੋ ਦੋਸ਼ੀ ਸੀਗੇ ਗੁਰਮਨ ਅਤੇ ਨੂਰ ਉਹਨਾਂ ਨੂੰ ਅਸੀਂ 15 ਤਰੀਕ ਨੂੰ 15 ਨਵੰਬਰ ਨੂੰ ਅਸੀਂ ਦਿੱਲੀ ਦੇ ਵਿੱਚੋਂ ਜਿਹੜਾ ਸੀਗਾ ਗ੍ਰਿਫਤਾਰ ਕੀਤਾ ਸੀਗਾ ਸਾਡੀ ਸੀਆਈਏ ਦੀ ਟੀਮ ਸੀਗੀ ਨਾਲ ਥਾਣਾ ਸਿਵਲ ਲਾਈਨ ਦੀ ਟੀਮ ਸੀਗੀ ਇਹਨਾਂ ਦੋ ਦੋਸ਼ੀਆਂ ਨੂੰ ਅਸੀਂ ਦਿੱਲੀ ਤੋਂ ਗ੍ਰਿਫਤਾਰ ਕਰਕੇ ਲੈ ਕੇ ਆਏ ਸੀਗੇ ਤੇ ਇਸ ਦੇ ਨਾਲ ਇੱਕ ਤੀਸਰਾ ਜਿਹੜਾ ਦੋਸ਼ੀ ਇਸ ਮੁਕਤਮੇ ਦਾ ਉਸ ਨੂੰ ਮਿਤੀ 3 ਤਰੀਕ ਨੂੰ ਅਸੀਂ ਪ੍ਰਿੰਸ ਨੂੰ ਗ੍ਰਿਫਤਾਰ ਕੀਤਾ ਸੋ ਬੇਸਿਕਲੀ ਇਸ ਦੇ ਵਿੱਚ ਪੰਜ ਦੋਸ਼ੀਆਂ ਦੇ ਵਿੱਚੋਂ ਤਿੰਨ ਦੋਸ਼ੀ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਤੇ ਦੋ ਦੋਸ਼ੀ ਜਿਹੜੇ ਇਸ ਦੇ ਵਿੱਚ ਚੋਚੋ ਅਤੇ ਵਿਸਕੀ ਜਿਹੜੇ ਹੈਗੇ ਨੇ ਉਹ ਫਿਲਹਾਲ ਭੱਜੇ ਹੋਏ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕਰਨ ਲਈ ਸਾਡੀਆਂ ਪੁਲਿਸ ਪਾਰਟੀਆਂ ਵੱਖ-ਵੱਖ ਲਗੀਆਂ ਹੋਈਆਂ ਨੇ ਇਸ ਇਨਵੈਸਟੀਗੇਸ਼ਨ ਦੇ ਵਿੱਚ ਜਦੋਂ ਅਸੀਂ ਕੰਮ ਕਰ ਰਹੇ ਸੀ ਕਿਉਂਕਿ ਇਹ ਦੋਸ਼ੀ ਸੀਗੇ ਵੱਖ-ਵੱਖ ਰਾਜਾਂ ਦੇ ਵਿੱਚ ਭੱਜ ਗਏ ਸੀ ਇਹਨਾਂ ਨੂੰ ਅਰੈਸਟ ਕਰਨ ਦੇ ਵਿੱਚ ਸਾਨੂੰ ਕੁਝ ਜਦੋਂ ਲੀਡਸ ਮਿਲੀਆਂ ਤਾਂ ਸਾਡੀ ਇੱਕ ਪੁਲਿਸ ਪਾਰਟੀ ਨੇ ਇੱਕ ਦੋਸ਼ੀ ਨੂੰ ਅਸੀਂ ਚਨਈ ਦੇ ਵਿੱਚ ਜਿਹੜਾ ਸੀਗਾ ਇੰਟਰਸੈਪਟ ਕੀਤਾ ਸੀਗਾ ਜੇ ਜਦੋਂ ਸਾਡੀ ਪੁਲਿਸ ਪਾਰਟੀ ਨੇ ਚਨਈ ਦੇ ਵਿੱਚ ਰੇਡ ਕੀਤਾ ਤੋਂ ਉਥੋਂ ਸਾਨੂੰ ਮਨੋਜ ਨਾਮ ਦਾ ਜਿਹੜਾ ਦੋਸ਼ੀ ਸੀਗੇ ਉਹਦੀ ਉਸੇ ਗ੍ਰਿਫਤਾਰੀ ਕੀਤੀ ਜੋ ਕਿ ਮੁਕੱਦਮਾ ਨੰਬਰ 160/2024 ਜੇ ਜੋ ਕਿ ਛੱਟ ਪੂਜਾ ਵਾਲੇ ਦਿਨ ਇੱਕ ਮਹਾਵੀਰ ਪਾਸਵਾਨ ਜੀ ਦਾ ਮਹਾਵੀਰ ਪਾਸਵਾਨ ਜੀ ਦਾ ਕਤਲ ਕਰ ਦਿੱਤਾ ਗਿਆ ਸੀਗਾ ਜੋ ਕਿ ਅਜੀਤ ਰੋਡ ਦੇ ਉੱਪਰ ਕਤਲ ਹੋਇਆ ਸੀਗਾ ਉਸ ਦੇ ਵਿੱਚ ਦੋ ਜਿਹੜੇ ਦੋਸ਼ੀ ਸੀਗੇ ਲਖਵਿੰਦਰ ਅਤੇ ਮਨੋਜ ਇਹ ਬਾਈ ਨੇਮ ਦੋਸ਼ੀ ਸੀਗੇ ਤੇ ਨਾਲ ਇਸ ਦੇ ਨਾਲ ਕੁਛ ਅਨੁਪਛਤ ਵਿਅਕੀ ਨੇ ਉਸ ਦਾ ਕਤਲ ਕੀਤਾ ਸੀਗਾ ਸੋ ਜਦੋਂ ਸਾਡੀ ਟੀਮ ਨੇ ਚਨਈ ਦੇ ਵਿੱਚ ਰੇਡ ਕੀਤਾ ਤਾਂ ਇਹ ਮਨੋਜ ਦੀ ਉੱਥੋਂ ਅਸੀਂ ਗ੍ਰਿਫਤਾਰੀ ਕੀਤੀ ਜਿਸ ਦੇ ਵਿੱਚ ਅਸੀਂ ਤਾਮਿਲਨਾਡ ਪੁਲਿਸ ਦਾ ਵੀ ਧੰਨਵਾਦ ਕਰਨਾ ਚਾਹਾਂਗੇ ਕਿ ਉਹਨਾਂ ਨੇ ਇਸ ਕੇਸ ਦੇ ਵਿੱਚ ਸਾਡੀ ਉੱਥੇ ਸਟੇਟ ਦੇ ਵਿੱਚ ਬਹੁਤ ਜ਼ਿਆਦਾ ਮਦਦ ਕੀਤੀ ਤੇ ਜਿਸ ਦੇ ਕਰਣੀ ਮਨੋਜ ਦੀ ਜਿਹੜੀ ਗ੍ਰਿਫਤਾਰੀ ਉੱਥੋਂ ਸੰਭਵ ਹੋ ਸકી ਸੋ ਮਨੋਜ ਦੀ ਗ੍ਰਿਫਤਾਰੀ ਤੋਂ ਬਾਅਦ ਤੇ ਇਸ ਦੇ ਵਿੱਚ ਇਨਵੈਸਟੀਗੇਸ਼ਨ ਦੌਰਾਨ ਤਿੰਨ ਜਿਹੜੇ ਦੋਸ਼ੀ ਹੋਰ ਸੀਗੇ ਚੋਚੋ ਕਰਨ ਅਤੇ ਪ੍ਰਿੰਸ ਨਹੀਂ ਨਾ ਤਿੰਨਾਂ ਦੀ ਇਹਦੇ ਵਿੱਚ ਜਿਹੜਾ 160 ਵਾਲਾ ਮੁਕੱਦਮਾ ਸੀਗਾ 2024 ਵਾਲਾ ਛੱਟ ਪੂਜਾ ਵਾਲੇ ਦਿਨ ਜਿਹੜਾ ਮਹਾਵੀਰ ਪਾਸਵੰਦ ਦਾ ਕਤਲ ਹੋਇਆ ਸੀਗਾ ਇਹ ਤਿੰਨ ਬੰਦੇ ਜਿਹੜਾ ਹੋਰ ਆਈਡੈਂਟੀਫਾਈ ਕੀਤੇ ਗਏ ਸੀਗੇ ਜਿਸ ਦੇ ਵਿੱਚੋਂ ਅਸੀਂ ਕਰਨ ਜਿਹੜਾ ਦੋਸ਼ੀ ਸੀਗਾ ਉਸ ਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਤੇ ਇੱਕ ਦੋਸ਼ੀ ਜਿਹੜਾ ਪ੍ਰਿੰਸ ਹੈਗਾ ਉਸ ਦੀ ਅਸੀਂ ਪਛਾਣ ਕਰ ਲਈਏ ਇਹ ਹੁਣ ਇਸ ਟਾਈਮ ਫਰੀਦਕੋਟ ਜੇਲ੍ਹ ਦੇ ਵਿੱਚ ਇੱਕ ਕਤਲ ਦੇ ਹੋਰ ਮੁਕੱਦਮੇ ਦੇ ਵਿੱਚ ਜੇਲ੍ਹ ਦੇ ਵਿੱਚ ਬੰਦ ਹੈਗਾ ਸੋ ਬੇਸਿਕਲੀ ਜਿਹੜਾ 160/2024 ਦਾ ਮੁਕੱਦਮਾ ਜੋ ਛੱਟ ਪੂਜਾ ਵਾਲੇ ਦਿਨ ਹੋਇਆ ਸੀਗਾ ਇਸ ਦੇ ਵਿੱਚ ਹੁਣ ਤੱਕ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਚੁੱਕੇ ਆ ਇੱਕ ਦੋਸ਼ੀ ਜਿਹੜਾ ਹੈਗਾ ਟਰੈਕ ਹੋ ਗਿਆ ਤੇ ਇੱਕ ਚੋਚੋ ਦੀ ਜਿਹੜੀ ਹੈਗੀ ਗ੍ਰਿਫਤਾਰੀ ਬਾਕੀ ਰਹਿ ਗਈ ਹੈ ਸੋ ਇਹਨਾਂ ਦੋਨਾਂ ਕਤਲਾਂ ਦੇ ਜਿਹੜੇ ਇਹ ਬੰਦੇ ਸੀ ਆਪਸ ਦੇ ਵਿੱਚ ਇੰਟਰਲਿੰਕ ਸੀਗੇ ਇਹਨਾਂ ਦੋਨਾਂ ਕਤਲਾਂ ਦੇ ਵਿੱਚੋਂ ਅਸੀਂ ਹੁਣ ਤੱਕ ਟੋਟਲ 6 ਬੰਦੇ ਜਿਹੜੇ ਗ੍ਰਿਫਤਾਰ ਕੀਤੇ ਨੇ ਕਿਉਂਕਿ ਜਿਹੜਾ ਡਬਲ ਮੰਡਰ ਵਾਲਾ ਕੇਸ ਸੀਗਾ ਉਸ ਦੇ ਵਿੱਚ ਵੀ ਅਸੀਂ ਤਿੰਨ ਬੰਦੇ ਜਿਹੜੇ ਗ੍ਰਿਫਤਾਰ ਕਰ ਲਏ ਨੇ ਸੋ ਇੱਥੇ ਦੱਸਣਾ ਦੱਸਣਾ ਚਾਹਵਾਂਗੇ ਕਿ ਜਿਹੜਾ ਚੋਚੋ ਨਾਮ ਦਾ ਵਿਅਕਤੀ ਹੈ ਇਹਨਾਂ ਦੋਨਾਂ ਕਤਲਾਂ ਦੇ ਵਿੱਚ ਜਿਹੜਾ ਹੈਗਾ ਦੋਸ਼ੀ ਹੈਗਾ ਤੇ ਇਸ ਦੇ ਵਾਸਤੇ ਸਾਡੀ ਟੀਮ ਸੱ ਲੱਗੀਆਂ ਹੋਈਆਂ ਨੇ ਤੇ ਜਲਦੀ ਹੀ ਜਿਹੜੀ ਹੈ ਸੀਸੀ ਗ੍ਰਿਫਤਾਰੀ ਕਰਕੇ ਇਹਨੂੰ ਸਲੰਖਾ ਦੇ ਜਿਹੜੇ ਪਿੱਛੇ ਡਕਾਂਗੇ ਸੀ ਸਰ ਮਾਮਲਾ ਕਿਸ ਨਾਂ ਹੈ ਕਿ ਜਿਹੜਾ ਇਹ ਪਹਿਲਾਂ ਜੋ ਧੋਬਿਆਂ ਨਾ ਬਸਤੀ ਦੇ ਵਿੱਚ ਜਤਿੰਦਰ ਅਤੇ ਧਰਮਿੰਦਰ ਜਿਹੜੀ ਭਰਾ ਦਾ ਇਹਨਾਂ ਨੇ ਕਤਲ ਕੀਤਾ ਸੀਗਾ ਚੋਚੋ ਅਤੇ ਹੋਰ ਸਾਥੀਆਂ ਨੇ ਇਸ ਦੇ ਵਿੱਚ ਦੀਵਾਲੀ ਵਾਲੇ ਦਿਨ ਇਹਨਾਂ ਦੀ ਪਟਾਕੇ ਚਲਾਉਣ ਨੂੰ ਲੈ ਕੇ ਲੜਾਈ ਹੋਈ ਸੀਗੀ ਉਸ ਦਿਨ ਤੋਂ ਹੀ ਜਿਹੜਾ ਸੀਗਾ ਚੋਚੋ ਤੇ ਵਿਸਕੀ ਇਸ ਦੇ ਨਾਲ ਖਾਰ ਰੱਖਦੇ ਸੀਗੇ ਤੇ ਇਹ ਮੌਕੇ ਦੀ ਤਲਾਸ਼ ਦੇ ਵਿੱਚ ਸੀਗੇ ਜਿਸ ਦਿਨੇ ਵਾਰਦਾਤ ਹੋਈ ਹੈ 12 ਨਵੰਬਰ ਨੂੰ ਜਦੋਂ ਇਹ ਆਪਣੇ ਕੰਮ ਤੋਂ ਵਾਪਸ ਆਏ ਤਾਂ ਉਹਨਾਂ ਨੇ ਪਹਿਲਾਂ ਇੱਕ ਹੱਥ ਲਗਾ ਕੇ ਬੈਠੇ ਹੋਏ ਸੀਗੇ ਤੇ ਉਹਨਾਂ ਕੋਲ ਤੇਜ਼ਧਰ ਹਥਿਆਰ ਸੀਗੇ ਤੇ ਤਲਵਾਰਾਂ ਤੇ ਗਨਾਸਿਆਂ ਦੇ ਨਾਲ ਉਹਨਾਂ ਨੇ ਜਿਹੜਾ ਹੈਗਾ ਸੀ ਤੇਜ਼ਧਰ ਹਥਿਆਰਾਂ ਦੇ ਨਾਲ ਇਹਨਾਂ ਦੋਨਾਂ ਭਰਾਵਾਂ ਤੇ ਵਾਰ ਕੀਤਾ ਜਿਸ ਦੇ ਵਿੱਚ ਜਤਿੰਦਰ ਦੀ ਮੌਕੇ ਦੇ ਉੱਪਰ ਹੀ ਮੌਤ ਹੋ ਗਈ ਤੇ ਧਰਮਿੰਦਰ ਨੂੰ ਆਦੇਸ਼ ਹਸਪੀਟਲ ਬਠਿੰਡਾ ਵਿੱਚ ਦਾਖਲ ਕਰਵਾਇਆ ਸੀਗਾ ਜਿਸ ਦੀ ਮਿਤੀ 19 ਤਰੀਕ ਨੂੰ ਜਿਹੜੀ ਸੀਗੀ ਉੱਥੇ ਮੌਤ ਹੋ ਗਈ ਸੀਗੀ ਜਿਹੜਾ ਪ੍ਰਿੰਸ ਹੈਗਾ ਉਹਨੂੰ ਅਸੀਂ ਲੋਕਲ ਬਠਿੰਡਾ ਤੋਂ ਹੀ ਗ੍ਰਿਫਤਾਰ ਕੀਤਾ ਹੈ ਜਿਹੜਾ ਕਰਨ ਹੈਗਾ ਉਹਨੂੰ ਵੀ ਅਸੀਂ ਪੰਜਾਬ ਤੋਂ ਜਿਹੜਾ ਦੋਸ਼ੀ ਮਨੋਜ ਹੈਗਾ ਉਸ ਨੂੰ ਅਸੀਂ ਚਨਈ ਤੋਂ ਗ੍ਰਿਫਤਾਰ ਕੀਤਾ ਹੈ ਤੇ ਜਿਹੜਾ ਦੋਸ਼ੀ ਗਰਮਣ ਅਤੇ ਨੂਰ ਹੈਗਾ ਉਸ ਨੂੰ ਅਸੀਂ ਦਿੱਲੀ ਤੋਂ ਗ੍ਰਫਤਾਰ ਕਰਕੇ ਲੈ ਕੇ ਆਏ ਹਾਂ ਸਰ ਜਿਹੜਾ ਮਾਹਵਿਰ ਦਾ ਕਤਲ ਹੋਇਆ ਸੀ ਉਸ ਤੋਂ ਪੁਰਾਣੀ ਜਿਹੀ ਜੀ 3 ਤੋਂ ਉਸ ਦੇ ਵਿੱਚ ਜਿਹੜਾ ਇਹਨਾਂ ਨੇ ਇੱਕ ਮੋਟਰਸਾਈਕਲ ਕਿਉਂਕਿ ਛੱਟ ਪੂਜਾ ਵਾਲੇ ਦਿਨ ਇਹ ਜਾ ਰਹੇ ਸੀ ਕਿ ਆਪਣੀ ਵਾਈਫ ਦੇ ਨਾਲ ਸੀਗਾ ਤੇ ਜਦੋਂ ਇਹ ਬਾਈਕ پارک ਕਰਨ ਦੇ ਵਿੱਚ ਇੱਕ ਪਲਾਟ ਦੇ ਵਿੱਚ ਬਾਈਕ پارک ਕਰਨ ਉਸੇ ਗਿਆ ਤਾਂ ਉੱਥੇ ਉਹਨਾਂ ਦੀ ਤੁਤੂ ਮੇਮੇ ਹੋ ਗਈ ਉਹ ਤੁਤੂ ਮੇਮੇ ਤੋਂ ਬਾਅਦ ਜਿਹੜਾ ਸੀਗਾ ਇਹਨਾਂ ਨੇ ਉਸਤੇ ਅਟੈਕ ਕਰ ਦਿੱਤਾ ਤੇ ਇਹਨਾਂ ਨੇ ਲਖਵਿੰਦਰ ਅਤੇ ਮਨੋਜ ਪਾਰਟੀ ਜਿਹੜੀ ਸੀਗੀ ਇਹਨਾਂ ਨੇ ਤੇ ਮੌਕੇ ਤੇ ਉੱਤੇ ਉਹਦਾ ਕਤਲ ਕਰ ਦਿੱਤਾ ਸੀਗਾ ਉਸ ਕਤਲ ਦੇ ਵਿੱਚ ਵੀ ਇਹਨਾਂ ਨੇ ਤੇਜ਼ਧਾਰ ਹਥਿਆਰਾਂ ਦੀ ਵਰਤੋਂ ਕੀਤੀ ਸੀਗੀ ਜਿਸ 'ਚ ਲਖਵਿੰਦਰ ਨੂੰ ਅਸੀਂ ਮੌਕੇ ਦੇ ਉੱਪਰ ਕਾਬੂ ਕਰ ਲਿਆ ਸੀਗਾ ਤੇ ਮਨੋਜ ਜਿਹੜਾ ਸੀਗਾ ਮੌਕੇ ਤੋਂ ਉੱਪਰ ਭੱਜ ਗਿਆ ਸੀਗਾ ਤੇ ਬਾਕੀ ਦੋਸ਼ੀਾਂ ਦੀ ਆਈਡੈਂਟੀਫਿਕੇਸ਼ਨ ਬਾਕੀ ਸੀਗੀ ਸੋ ਬੇਸਿਕਲੀ ਇਹ ਜਿਹੜਾ ਦੋਸ਼ੀ ਸੀਗਾ ਚਨਈ ਜਾ ਕੇ ਉੱਥੇ ਇੱਕ ਕੰਮ ਕਰਨ ਲੱਗ ਗਿਆ ਸੀਗਾ ਕਿਉਂਕਿ ਦੂਰ ਜਾ ਕੇ ਭੱਜ ਗਿਆ ਕਿਉਂਕਿ ਪੁਲਿਸ ਦੇ ਪਿੱਛੇ ਲੱਗੀ ਹੋਈ ਸੀਗੀ ਸੋ ਇਸ ਦੇ ਵਿੱਚ ਚਨਈ ਪੁਲਿਸ ਨੇ ਸਾਡੀ ਬਹੁਤ ਮਦਦ ਕੀਤੀ ਤਾਮਿਲਨਾਡੂ ਦੀ ਪੁਲਿਸ ਨੇ ਉੱਥੇ ਇਹਨੂੰ ਜਿਹੜਾ ਦੋਸ਼ੀ ਨੂੰ ਅਸੀਂ ਟ੍ਰੇਸ ਕਰਕੇ ਉੱਥੇ ਰੈਸਟ ਕੀਤਾ ਤੇ ਸਾਡੀ ਟੀਮ ਜਿਹੜੀ ਸੀਗੀ ਬਾਇਰ ਫਲਾਈਟ ਜਾ ਕੇ ਇਹਨੂੰ ਅਸੀਂ ਲੈ ਕੇ ਫੜ ਕੇ ਇੱਕੋ ਦਿਨ ਦੇ ਵਿੱਚ ਫੜ ਕੇ ਸੀ ਇਹਨੂੰ ਵਾਪਸ ਝੰਡਾ ਲੈ ਕੇ ਆਏ ਸੀ ਸਰ ਇਸ ਕੇਸ ਤੇ ਕਿੰਨੇ ਜਣੇ ਨਾਮ ਦੇ ਪਿੱਤੇ ਗਏ ਸੀ ਤੇ ਕਿੰਨੇ ਰੈਸਟ ਹੌਣ ਤੱਕ ਦਾ ਹੋ ਕੇ ਜਿਹੜਾ ਹੁਣ 325 ਨੰਬਰ ਮੁਕੱਦਮਾ ਜੋ 2025 ਦਾ ਹੈਗਾ ਇਸ ਦੇ ਵਿੱਚ ਕੁੱਲ 5 ਦੋਸ਼ੀ ਸੀਗੇ ਜਿਸ ਦੇ ਵਿੱਚੋਂ ਅਸੀਂ ਤਿੰਨ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲਏ ਨੇ ਦੋ ਦੋਸ਼ੀ ਜਿਹੜੇ ਬਾਕੀ ਇਹਦੇ ਵਿੱਚ ਰਹਿ ਚੁੱਕੇ ਨੇ ਜਿਹੜਾ ਛੱਟ ਪੂਜਾ ਵਾਲੇ ਦਾ ਲਾਸਟ ਇਅਰ ਦਾ ਮਕਦਮਾ ਹੈਗਾ ਉਹਦੇ ਵਿੱਚ ਪਹਿਲਾਂ ਦੋ ਦੋਸ਼ੀ ਬਾਈ ਨੇਮ ਸੀਗੇ ਬਾਅਦ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਸੀਗੇ ਨਾਮਜ਼ਦ ਕੀਤੇ ਗਏ ਜਿਸ ਦੇ ਵਿੱਚ ਹੁਣ ਤੱਕ ਤਿੰਨ ਦੋਸ਼ੀ ਅਸੀਂ ਗ੍ਰਫਤਾਰ ਕਰ ਲਏ ਨੇ ਇੱਕ ਜਿਹੜਾ ਦੋਸ਼ੀ ਐਸ ਟਾਈਮ ਜੇਲ੍ਹ ਦੇ ਵਿੱਚ ਬੰਦ ਹੈਗਾ ਉਸ ਨੂੰ ਪ੍ਰੋਡਕਸ਼ਨ ਰੰਡ ਦੇ ਉੱਪਰ ਲੈ ਕੇ ਆ ਰਹੇ ਆਂ ਤੇ ਇੱਕ ਦੋਸ਼ੀ ਜਿਹੜਾ ਚੋਚੋ ਹੈਗਾ ਉਸ ਦੀ ਉਸ ਦੇ ਵਿੱਚ ਗ੍ਰਫਤਾਰੀ ਬਾਕੀ ਹੈ ਇਹ ਬੇਸਿਕਲੀ ਬਠਿੰਡਾ ਦੇ ਵਿੱਚ ਧੋਬੀਆਂ ਦਾ ਬਸਤੀ ਦੇ ਵਿੱਚ ਰਹਿਣ ਵਾਲੇ ਆ ਇਹਨਾਂ ਦਾ ਮੋਡਸ ਪਰੈਂਡੀ ਹੈਗਾ ਵੀ ਇਹ ਪਹਿਲਾਂ ਵੀ ਇਹਨਾਂ ਨੇ ਕਾਫੀ ਵਾਰਦਾਤਾ ਕੀਤੀਆਂ ਨੇ ਤੇ ਕਾਫੀ ਮਕਦਮਿਆਂ ਦੇ ਵਿੱਚ ਇਹਨ ਜਦੋਂ ਇਹ ਵਾਰਦਾਤ ਕਰਨ ਦੇ ਵਕ ਵਕ ਰਾਜਾਂ ਦੇ ਉੱਪਰ ਜਿਹੜਾ ਹੈਗਾ ਕਿਉਂਕਿ ਇਹ ਜਿੱਥੇ ਜਿਵੇਂ ਤਮਿਲਨਾਡੂ ਉਤਰਾੰਚਲ ਹਰਿਆਣਾ ਰਾਜਸਥਾਨ ਜਿੱਥੇ ਢਾਬੇ ਜਾਂ ਹੋਟਲ ਹੁੰਦੇ ਨੇ ਉੱਥੇ ਕੰਮ ਤੇ ਚਲੇ ਜਾਂਦੇ ਨੇ ਉੱਥੇ ਕੰਮ ਕਰਨ ਲੱਗ ਜਾਂਦੇ ਨੇ ਤੇ ਜਦੋਂ ਫਿਰ ਦੁਬਾਰਾ ਤੋਂ ਵਾਰਦਾਤ ਜਦੋਂ ਇਹਨਾਂ ਦੇ ਦੋਸਤ ਇਹਨਾਂ ਨੂੰ ਬੁਲਾਉਂਦੇ ਨੇ ਤੇ ਦੁਬਾਰਾ ਆ ਕੇ ਵਾਰਦਾਤ ਤੇ ਇਹ ਕਰਤ ਕੇ ਚਲੇ ਜਾਂਦੇ ਨੇ ਸੋ ਇਹਨਾਂ ਦਾ ਮੋਡ ਸਪਰੈਂਡ ਹੀ ਇਹੀ ਸੀਗਾ ਵੀ ਇੱਕ ਵਾਰਦਾਤ ਕਰਕੇ ਦੂਰ ਰਾਜਾਂ ਦੇ ਵਿੱਚੋਂ ਚਲੇ ਜਾਓ ਜਿੱਥੇ ਜਿਹੜੀ ਪੁਲਿਸ ਇਹਨਾਂ ਨੂੰ ਜਲਦੀ ਪਕੜ ਨਾ ਸਕੇ ਸੋ ਇਸ ਵਾਰ ਬੇਸਿਕਲੀ ਡੀਐਸਪੀ ਸਿਟੀ ਟੂ ਸਰਵਿਸਿੰ ਤੇ ਨਾਲ ਐਸਐਚਓ ਹਰਜੀਵਨ ਤੇ ਨਾਲ ਜਿਹੜੇ ਸੀਆਈ ਇੰਚਾਰਜ ਕੁਲਦੀਪ ਸਿੰਘ ਨੇ ਬਹੁਤ ਮਿਹਨਤ ਕੀਤੀ ਤੇ ਇਹਨਾਂ ਨੂੰ ਜਿਹੜਾ ਹੈ ਇਸ ਲੱਖਾਂ ਦੇ ਪਿੱਛੇ ਢੱਕਿਆ ਉਹ ਧੋਗੇ ਨੇ ਬਸਤੀ ਦੇ ਕੰਪਨੀਫਾਈ ਹੋ ਗਏ ਉਹ ਦੋਸ਼ੀ ਵੀ ਲੱਗੇ ਉਹ ਆਪਣੇ ਮਕਾਨ ਕਿਰਾਏ ਦੇ ਰਹੇ ਨੇ ਜਿਹੜੇ ਚੋਚੋ ਤੇ ਵਿਸਕੀ ਸੀਗਾ ਉਸ ਦਾ ਆਪਣਾ ਮਕਾਨ ਹੈਗਾ ਜਿਹੜਾ ਚੋਚੋ ਹੈਗਾ ਉਸ ਦਾ ਮਕਾਨ ਜਿਹੜਾ ਟਿਕਾਣਾ ਆਪਣਾ ਬਦਲਦਾ ਰਹਿੰਦਾ ਹੈਗਾ ਜਿਹੜੇ ਗੁਰਮਣ ਹੈਗਾ ਤੇ ਦੂਸਰੇ ਜਿਹੜੇ ਨੂਰ ਤੇ ਪ੍ਰਿੰਸ ਹੈਗੇ ਆ ਇਹ ਲਾਲ ਸਿੰਘ ਬਸਤੀ ਥਾਣਾ ਸਿਵਲ ਕਨਾਲ ਕਲੋਨੀ ਦੇ ਏਰੀਆ ਦੇ ਵਿੱਚ ਰਹਿਣ ਵਾਲੇ ਨੇ ਤੇ ਗੁਰਮਨ ਜਿਹੜਾ ਹੈਗਾ ਇਹ ਤੋਂ ਬੀਏਨ ਬਸਤੀ ਦੇ ਰਹਿਣ ਵਾਲਾ ਸਰ ਜੀ ਸਰ ਇਹ ਜਿਹੜੇ ਕਿ ਤਵਾ ਦਾ ਲੋਕ ਪੈ ਦੀ ਬੋਲਦੇ ਜੀ ਜਿੱਥੇ ਸਿੱਟੀ ਪੋਸਟ ਦੇ ਤੋਂ ਲੈ ਕੇ ਇਹ ਤਾਂ ਹੋਈ ਜੋ ਇੱਧਰ ਕਰਦੇ ਜੀ ਜਿੱਦਾਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਹਿਲਾਂ ਵੀ ਇਹਨਾਂ ਨੇ ਜਿੱਦਾਂ ਮੋਡਲ ਸਪਰੈਂਡ ਸੀਗਾ ਕਿ ਵਾਰ ਵਾਰ ਕਰਨ ਤੋਂ ਬਾਅਦ ਇਹ ਜਿਹੜੇ ਦੂਰ ਜਿਹੜੇ ਦਰਾਡੇ ਹੈਗੇ ਆ ਜਿੱਦਾਂ ਜਿਦਾਂ ਇਹ ਦੋਸ਼ੀ ਮਨੋਸ਼ ਸੀਗਾ ਤਾਮਿਲਨਾਡੂ ਚਲਾ ਗਿਆ ਸੀਗਾ ਇੱਕ ਦੋ ਦੋਸ਼ੀ ਹੋਰ ਸੀਗੇ ਕੁਝ ਦੋਸ਼ੀ ਤੇ ਉਤਰਾੰਚਲ ਵੀ ਚਲੇ ਗਏ ਸੀਗੇ ਕੁਝ ਦੋਸ਼ੀ ਦਿੱਲੀ ਚਲੇ ਗਏ ਸੀਗੇ ਸੋ ਵਾਰਦਾਤ ਕਰਨ ਤੋਂ ਬਾਅਦ ਬੇਸਿਕਲੀ ਇਹਨਾਂ ਦਾ ਮੋਡਸ ਪਰਨ ਨਹੀਂ ਹੁੰਦਾ ਸੀ ਵੀ ਇੱਕ ਵਾਰੀ ਇੱਕ ਵਾਰਦਾਤ ਕਰਨ ਤੋਂ ਬਾਅਦ ਇਥੋਂ ਦੂਰ ਨਿਕਲ ਜਾਂਦੇ ਸੀਗੇ ਤੇ ਜਦੋਂ ਜਿਹੜਾ ਪੁਲਿਸ ਦੀ ਵਰਕਿੰਗ ਦੇ ਵਿੱਚ ਇਹਨਾਂ ਨੂੰ ਲੱਗਦਾ ਸੀ ਵੀ ਹੁਣ ਸਾਡੀ ਜਿਹੜੀ ਭਾਲ ਘਟ ਕਰ ਦਿੱਤੀ ਤੂੰ ਦੁਬਾਰਾ ਇੱਥੇ ਆ ਕੇ ਰਹਿਣ ਲੱਗ ਜਾਂਦੇ ਸੀਗੇ ਸਿਸਟਮ ਡੈਫੀਨਿਟਲੀ ਜਿਹੜਾ ਹੈਗਾ ਇਹਨਾਂ ਦੀ ਜਿਹੜੀ ਇਦਾਂ ਦਾ ਮੋਡਸ ਪਰਨ ਨੂੰ ਅਸੀਂ ਪਹਿਲਾਂ ਤੋਂ ਬ੍ਰੇਕ ਕੀਤਾ ਤਿੰਨਾਂ ਦਾ ਜਿਹੜਾ ਪਹਿਲਾਂ ਜਿੰਨਾ ਪਿਛਲਾ ਪਿਛੋਕੜ ਸੀਗਾ ਉਹਨੂੰ ਸਾਰਿਆਂ ਨੂੰ ਟਰੈਕ ਕਰਦੇ ਹੋਏ ਇਸ ਇਹਨਾਂ ਨੂੰ ਅਸੀਂ ਦਿੱਲੀ ਚਨਈ ਤੇ ਹੋਰ ਰਾਜਾਂ ਤੋਂ ਜਿਹੜਾ ਗ੍ਰਿਫਤਾਰ ਕਰਕੇ ਲੱਗੇ ਆ